Preview.
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਪੰਜਾਬ ਸਰਕਾਰ ਵੱਲੋਂ ਸਰਕਾਰੀ ਸਕੂਲਾਂ ਦੀ ਨੁਹਾਰ ਬਦਲਣ ਲਈ ਵੱਡੇ ਉਪਰਾਲੇ ਕੀਤੇ ਜਾ ਰਹੇ ਹਨ, ਜਿਸ ਦੇ ਚਲਦਿਆਂ ਅੱਜ ਸਰਦਾਰ ਜਗਰੂਪ ਸਿੰਘ ਸੇਖਵਾਂ, ਚੇਅਰਮੈਨ ਜ਼ਿਲ੍ਹਾ ਪਲਾਨਿੰਗ ਕਮੇਟੀ ਨੇ ਪੰਜ ਸਕੂਲਾਂ ਦੇ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ। ਇਸ ਮੌਕੇ ਸਰਦਾਰ ਸੇਖਵਾਂ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਸਿਰਫ ਨੀਂਹ ਪੱਥਰ ਰੱਖਦੀਆਂ ਸਨ ਅਤੇ ਬਾਅਦ ਵਿੱਚ ਕੋਈ ਕੰਮ ਨਹੀਂ ਸੀ ਹੁੰਦਾ, ਪਰ ਸਾਡੀ ਸਰਕਾਰ ਪਹਿਲਾਂ ਕੰਮ ਕਰਵਾ ਰਹੀ ਹੈ, ਉਸ ਤੋਂ ਬਾਅਦ ਉਦਘਾਟਨ ਕਰ ਰਹੀ ਹੈ। ਉਹਨਾਂ ਕਿਹਾ ਕਿ ਕਰੋੜਾਂ ਰੁਪਏ ਦੀ ਲਾਗਤ ਨਾਲ ਸਕੂਲਾਂ ਦੇ ਵਿਕਾਸ ਕਾਰਜਾਂ ਦਾ ਕੰਮ ਕੀਤਾ ਗਿਆ ਹੈ ਅਤੇ ਅੱਗੇ ਵੀ ਇਹ ਵਿਕਾਸ ਕਾਰਜ ਜਾਰੀ ਰਹਿਣਗੇ।
ਐਡਵੋਕੇਟ ਜਗਰੂਪ ਸਿੰਘ ਜੀ ਸੇਖਵਾਂ ਵਿਕਾਸ ਦੇ ਕੰਮ ਪਿਛਲੇ 2 ਸਾਲਾਂ ਤੋਂ ਹੋਏ ਨੇ, ਉਹਨਾਂ ਦਾ ਉਦਘਾਟਨ ਕਰਨ, ਲੋਕ ਅਰਪਿਤ ਕਰਨ ਵਾਸਤੇ ਬਸਰਾਏ 'ਚ ਪਹੁੰਚੇ ਆ। ਪਿੰਡ ਬਸਰਾਏ ਦੇ ਇੱਥੇ ਪਹੁੰਚਣ ਤੇ ਜੀ ਆਇਆਂ ਹਾਰਦਿਕ ਔਰ ਸਿਰ ਤੋਂ ਪਰਦਾ ਆਪਣੇ ਕਰ ਕਮਲਾਂ ਨਾਲ ਹਟਾਉਣਗੇ। ਰੁਝੇਵੇਂ ਭਰੀ ਜ਼ਿੰਦਗੀ ਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ ਔਰ ਸੇਖਵਾਂ ਜੀ ਨੇ ਆਪਣੇ ਕਰ ਕਮਲਾਂ ਨਾਲ ਉਦਘਾਟਨ ਕੀਤਾ ਔਰ ਸਮੁੱਚੀ ਪੰਚਾਇਤ ਸਕੂਲ ਵਿੱਚ ਪਹੁੰਚਣ ਤੇ ਸਮੁੱਚੀ ਟੀਮ ਪਹੁੰਚੀ ਹੈ। ਜਿਵੇਂ ਮੈਂ ਸੇਖਵਾਂ ਸਾਹਿਬ ਦੱਸ ਰਿਹਾ ਸੀ ਕਿ ਪਿਛਲੇ ਉਹਨਾਂ ਨੂੰ ਰਿਪੇਅਰ ਕਰਨਾ ਔਰ ਚਾਰ ਦੀਵਾਰੀ ਨੂੰ ਅੱਜ ਆਪ ਜੀ ਨੇ ਉਦਘਾਟਨ ਕੀਤਾ ਹੈ। ਸਮੁੱਚੇ
ਇਹ ਪਹਿਲਾਂ ਤਾਂ ਮੈਂ ਮਾਈਸੈਲਫ ਬੀਐਨਓ ਕਾਦੀਆਂ 1 ਵਿਜੇ ਕੁਮਾਰ। ਇਹ ਜਿਹੜੇ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ, ਇਹ ਬਹੁਤ ਜ਼ਰੂਰੀ ਸਨ ਸਕੂਲਾਂ ਵਾਸਤੇ, ਕਿਉਂਕਿ ਜਿਹੜਾ ਮੇਨ ਕੰਮ ਆ ਚਾਰ ਦੀਵਾਰੀ ਦਾ ਹੋਣਾ ਸਕੂਲਾਂ ਲਈ ਬਹੁਤ ਲਾਜ਼ਮੀ ਹੈ। ਵਧੀਆ ਕਮਰੇ ਹੋਣਗੇ, ਇਨਫਰਾਸਟ੍ਰਕਚਰ ਵਧੀਆ ਹੋਏਗਾ, ਤਾਂ ਫਿਰ ਵਾਤਾਵਰਨ ਜਿਹੜਾ ਆ ਉਹ ਵਧੀਆ ਬਣ ਜਾਂਦਾ ਸਕੂਲ ਵਾਸਤੇ।
ਅੱਜ ਕਿੰਨੇ ਕੁ ਸਕੂਲਾਂ ਦਾ ਉਦਘਾਟਨ?
ਅੱਜ ਲਗਭਗ ਜਿਹੜਾ ਆ ਉਹ ਪੰਜ ਸਕੂਲਾਂ ਦਾ ਉਦਘਾਟਨ ਹੋਇਆ ਤੇ ਇਹ ਆ ਹੁਣ ਚੌਥਾ ਸਕੂਲ ਆ, ਸਰਕਾਰੀ ਮਿਡਲ ਸਕੂਲ ਸਲਾਹਪੁਰ।
ਹਾਂਜੀ, ਮੇਰਾ ਨਾਮ ਜਗਮੀਤ ਕੌਰ ਹੈ। ਮੈਂ ਸਰਕਾਰੀ ਮਿਡਲ ਸਕੂਲ ਸਲਾਹਪੁਰ ਦੀ ਇੰਚਾਰਜ ਹਾਂ। ਅੱਜ ਸਾਡੇ ਸਕੂਲ ਦੇ ਵਿੱਚ ਐਡਵੋਕੇਟ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਦੇ ਵੱਲੋਂ ਸਕੂਲ ਦੀ ਚਾਰ ਦੀਵਾਰੀ ਦਾ ਉਦਘਾਟਨ ਕੀਤਾ ਗਿਆ। ਅਸੀਂ ਵਾਕਈ ਸਰਕਾਰ ਦੇ ਬਹੁਤ ਹੀ ਸ਼ੁਕਰਗੁਜ਼ਾਰ ਹਾਂ। ਅੱਜ ਵਾਕਿਆ ਹੀ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਚੁੱਕੀ ਹੈ ਤੇ ਪੰਜਾਬ ਦੇ ਵਿੱਚ ਬਹੁਤ ਹੀ ਵੱਡੇ ਪੱਧਰ ਤੇ ਸਿੱਖਿਆ ਕ੍ਰਾਂਤੀ ਜੋ ਹੈ ਆ ਚੁੱਕੀ ਹੈ।
ਅੱਜ ਤਕਰੀਬਨ ਕਾਦੀਆਂ ਬਲਾਕ ਦੇ 5 ਸਕੂਲਾਂ ਦੇ ਵਿੱਚ ਜਿਹੜਾ ਦੌਰਾ ਕੀਤਾ ਗਿਆ। ਸਭ ਤੋਂ ਪਹਿਲੋਂ ਜਿਹੜਾ ਆ ਉਹ ਭਗਤੂਪੁਰ ਤੋਂ ਸ਼ੁਰੂ ਕਰਕੇ ਫਿਰ ਛੋਟਾ ਨੰਗਲ, ਬਸਰਾਵਾਂ, ਸਲਾਹਪੁਰ ਤੇ ਇਸ ਤੋਂ ਬਾਅਦ ਠੱਕਰ ਸੰਧੂ ਪਿੰਡ ਹੈ। ਔਰ ਰੋਜ਼ ਹੀ 5 ਤੋਂ 7 ਪ੍ਰੋਗਰਾਮ ਜਿਹੜੇ ਆ ਸਕੂਲਾਂ 'ਚ ਕੀਤੇ ਜਾ ਰਹੇ ਆ ਔਰ ਤਕਰੀਬਨ 50 ਕਰੋੜ ਰੁਪਇਆ ਪੰਜਾਬ ਸਰਕਾਰ ਵੱਲੋਂ ਸਾਡੇ ਜਿਹੜੇ ਸਕੂਲ ਆ ਉਹਨਾਂ ਦੀ ਡਿਵੈਲਪਮੈਂਟ ਦੇ ਲਈ ਦਿੱਤਾ ਗਿਆ ਵਾ। ਔਰ ਬਹੁਤ ਸਾਰੇ ਸਕੂਲਾਂ 'ਚ ਜਿੱਥੇ ਆਪਣਾ ਬਾਊਂਡਰੀ ਵਾਲ ਨਹੀਂ ਸੀ ਹੋਈਆਂ, ਉਹ ਹੋ ਚੁੱਕੀਆਂ। ਨਵੇਂ ਕਲਾਸਰੂਮ ਸਾਨੂੰ ਮਿਲੇ ਆ, ਨਵੀਆਂ ਲੈਬਸ ਮਿਲੀਆਂ, ਚਾਹੇ ਉਹ ਕੰਪਿਊਟਰ ਲੈਬ ਹੋਣ ਜਾਂ ਸਾਇੰਸ ਲੈਬ ਹੋਣ, ਜਿੱਥੇ ਜਗ੍ਹਾ ਉੱਥੇ ਜਿਹੜਾ ਟਰੈਕ ਮਿਲਿਆ ਵਾ ਖੇਡਣ ਦੇ ਲਈ ਬੱਚਿਆਂ ਦੇ ਲਈ। ਸੋ ਬਹੁਤ ਵਧੀਆ ਜਿਹੜਾ ਸਕੂਲਾਂ 'ਚ ਇਨਫਰਾਸਟ੍ਰਕਚਰ ਦੇ ਜਿਹੜੇ ਚੇਂਜ ਆ ਉਹ ਇਹਨਾਂ 3 ਸਾਲਾਂ 'ਚ ਜਿਹੜੇ ਆ ਉਹ ਦੇਖਣ ਨੂੰ ਮਿਲੇ।
ਇਹ ਪੰਜਾਂ ਸਕੂਲਾਂ 'ਚ ਕਿੰਨੀ ਕਿੰਨੀ ਗ੍ਰਾਂਟ ਮਿਲੀ?
ਤਕਰੀਬਨ ਇਹਨਾਂ ਸਾਰੇ ਸਕੂਲਾਂ 'ਚ ਜੇ ਮੈਂ ਲਾਵਾਂ ਤੇ ਤਕਰੀਬਨ 40-50 ਲੱਖ ਦੀ ਅਮਾਉਂਟ ਬਣ ਜਾਂਦੀ ਆ। ਤਕਰੀਬਨ ਹਰ ਸਕੂਲ 'ਚ ਹੀ ਜਿਹੜਾ ਵਾ 10 ਤੋਂ 15 ਲੱਖ, 20 ਲੱਖ, ਕਈਆਂ 'ਚ ਵੱਧ ਵੀ ਹੋ ਸਕਦਾ, ਕਈਆਂ 'ਚ ਘੱਟ ਵੀ ਹੋ ਸਕਦਾ। ਤੋ ਤਕਰੀਬਨ ਰੋਜ਼ ਹੀ ਔਨ ਐਵਰੇਜ ਮੈਂ ਦੇਖ ਰਿਹਾ ਕਿ 50 ਤੋਂ 60 ਲੱਖ ਦੇ ਜਿਹੜੇ ਕੰਮਾਂ ਦੇ ਉਦਘਾਟਨ ਆ ਉਹ ਮੈਂ ਰੋਜ਼ ਕਰ ਰਿਹਾ ਔਰ ਤਕਰੀਬਨ 50 ਕਰੋੜ ਰੁਪਇਆ ਜਿਹੜਾ ਵਾ ਸਾਡੇ ਕਾਦੀਆਂ ਹਲਕੇ 'ਚ ਸਕੂਲਾਂ ਦੇ ਨਵੀਨੀਕਰਨ ਦੇ ਲਈ ਜਿਹੜਾ ਵਾ ਉਹ ਪੰਜਾਬ ਸਰਕਾਰ ਨੇ ਦਿੱਤਾ। ਆਉਣ ਵਾਲੇ ਸਮੇਂ 'ਚ ਹੋਰ ਬਿਹਤਰ ਜਿਹੜਾ ਵਾ ਅਸੀਂ ਸਕੂਲਾਂ ਨੂੰ ਬਣਾਵਾਂਗੇ। ਰੋਡ ਇਨਫਰਾਸਟ੍ਰਕਚਰ ਜਿਹੜਾ ਵਾ, ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਕਾਦੀਆਂ ਹਲਕੇ ਦੀਆਂ ਸੜਕਾਂ ਨੇ ਉਹਨਾਂ ਦੀ ਵਾਈਡਨਿੰਗ ਕੀਤੀ ਜਾ ਰਹੀ ਆ, ਉਹਨਾਂ ਦੀ ਰਿਪੇਅਰ ਕੀਤੀ ਜਾ ਰਹੀ ਆ। ਕੱਲ੍ਹ ਹੀ ਮੈਂ ਜਿਹੜਾ ਕਾਦੀਆਂ ਤੋਂ ਧਾਰੀਵਾਲ ਰੋਡ ਆ, 18 ਫੁੱਟ ਜਿਹੜੀ 11 ਫੁੱਟ ਤੋਂ 18 ਫੁੱਟ ਕੀਤੀ ਗਈ ਆ, 14 ਕਿਲੋਮੀਟਰ ਲੰਬੀ ਰੋਡ ਆ, ਉਹਦਾ ਕੰਮ ਜਿਹੜਾ ਕੱਲ੍ਹ ਸ਼ੁਰੂ ਹੋਇਆ। ਇਸੇ ਤਰ੍ਹਾਂ ਡੱਲੇ ਤੋਂ ਲੈ ਕੇ ਸ਼ਹਿਰ ਦੇ ਵਿੱਚੋਂ ਦੀ ਜਿਹੜੀ ਸੜਕ ਲੰਘਦੀ ਆ ਫਾਟਕ ਤੱਕ, ਉਹਦਾ ਵੀ ਜਿਹੜਾ ਰਿਪੇਅਰ ਦਾ ਕੰਮ ਪਾਸ ਹੋਇਆ। ਸੋ ਮੁਹੱਲਾ ਕਲੀਨਿਕ ਵੀ ਕਾਦੀਆਂ 'ਚ ਵਧੀਆ ਚੱਲ ਰਿਹਾ, ਹਸਪੀਟਲਸ ਨੂੰ ਵੀ ਅਪਗ੍ਰੇਡ ਕੀਤਾ ਜਾ ਰਿਹਾ। ਸੋ ਕਹਿਣ ਦਾ ਭਾਵ ਆ ਕਿ ਓਵਰਆਲ ਜਿਹੜਾ ਕੰਮ ਆ ਡਿਵੈਲਪਮੈਂਟ ਦਾ, ਉਹ ਪਿੰਡਾਂ ਦੇ ਵਿੱਚ ਵੀ ਹੁਣ ਅਗਾਂਹ ਆਉਣ ਵਾਲੇ ਸਮੇਂ 'ਚ ਛੱਪੜਾਂ ਦੇ ਕੰਮ ਜਿਹੜੇ ਸਾਰੇ ਪੰਜਾਬ 'ਚ ਉਹ ਸ਼ੁਰੂ ਕੀਤੇ ਜਾਣੇ ਨੇ। ਸੋ ਵਧੀਆ ਢੰਗ ਨਾਲ ਜਿਹੜਾ ਵਾ ਓਵਰਆਲ ਡਿਵੈਲਪਮੈਂਟ ਜਿਹੜੀ ਆ ਪੰਜਾਬ ਦੀ ਉਹ ਕੀਤੀ ਜਾਏ।
ਕਸ਼ਮੀਰ ਵਿੱਚ ਅੱਤਵਾਦੀ ਹਮਲਾ ਹੋਇਆ, 26 ਲੋਕ ਮਾਰੇ ਗਏ।
ਬਹੁਤ ਮੰਦਭਾਗੀ ਘਟਨਾ ਹੋਈ ਹੈ। ਇਹ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਨੇ ਇਹ ਮਨੁੱਖਤਾ ਨੂੰ ਸ਼ਰਮਸਾਰ ਕਰਨ ਵਾਲੀਆਂ, ਕਿਉਂਕਿ ਬੇਗੁਨਾਹ ਲੋਕ ਜਿਹੜੇ ਆ ਆਪਣਾ ਹੌਲੀਡੇ ਦੇ ਲਈ ਉੱਥੇ ਗਏ ਸੀਗੇ ਔਰ ਕਈ ਨਵੇਂ ਵਿਆਹੇ ਜੋੜੇ ਉੱਥੇ ਗਏ ਸੀ, ਉਹਨਾਂ ਨਾਲ ਇਹੋ ਜਿਹੀ ਮੰਦਭਾਗੀ ਜਿਹੜੀ ਘਟਨਾ ਹੋਣੀ ਜਿਹੜੀ ਆ, ਬਹੁਤ ਹੀ ਅਸਹਿ ਤੇ ਅਕਹਿ ਆ, ਬਹੁਤ ਮੰਦਭਾਗਾ ਹੋਇਆ ਵਾ। ਮੈਂ ਸਹਾਨੁਭੂਤੀ ਵੀ ਉਹਨਾਂ ਪਰਿਵਾਰਾਂ ਦੇ ਨਾਲ ਪ੍ਰਗਟ ਕਰਦਾ ਕਿ ਬਹੁਤ ਮਾੜਾ ਜਿਹੜਾ ਕੰਮ ਆ ਉੱਥੇ ਉਹਨਾਂ ਨਾਲ ਹੋਇਆ ਵਾ ਔਰ ਮੈਂ ਅਰਦਾਸ ਵੀ ਕਰਦਾ ਕਿ ਜਿਹੜੇ ਸਾਡੇ ਬੰਦਿਆਂ ਦੀ ਡੈਥ ਹੋਈ ਆ, ਉਹਨਾਂ ਨੂੰ ਜਿਹੜਾ ਵਾ ਪਰਮਾਤਮਾ ਸ਼ਾਂਤੀ ਦੇਣ ਉਹਨਾਂ ਦੀ ਆਤਮਾ ਨੂੰ ਔਰ ਸਰਕਾਰ ਅੱਗੇ ਵੀ ਅਪੀਲ ਕਰਦਾ ਕਿ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ, ਜਿਹੜੇ ਦੋਸ਼ੀ ਨੇ ਉਹਨਾਂ ਤੇ ਕੀਤੀ ਜਾਣੀ ਚਾਹੀਦੀ ਆ, ਤਾਂ ਕਿ ਫਿਊਚਰ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਕਰਨੀ ਤੇ ਦੂਰ ਕੋਈ ਸੋਚੇ ਵੀ ਨਾ। ਸਖਤ ਤੋਂ ਸਖਤ ਜਿਹੜੀ ਕਾਰਵਾਈ ਆ ਕੇਂਦਰ ਸਰਕਾਰ ਨੂੰ ਉਹ ਕਰਨੀ ਚਾਹੀਦੀ।
ਭਾਰਤ ਸਰਕਾਰ ਨੇ ਅੱਜ ਵੱਡੇ ਕਦਮ ਚੁੱਕੇ ਨੇ, ਬਾਰਡਰ ਵੀ ਬੰਦ ਕਰਤੇ।
ਮੈਂ welcome ਕਰਦਾ ਕਿ ਇਹੋ ਜਿਹੇ ਸਟੈਪ ਜਿਹੜੇ ਆ ਉਹ ਚੁੱਕਣੇ ਬਣਦੇ ਸੀਗੇ, ਕਿਉਂਕਿ ਜਿੱਡੀ ਵੱਡੀ ਇਹ ਅੱਤਵਾਦੀ ਹਮਲਾ ਜਿਹੜਾ ਹੋਇਆ ਵਾ, ਇਹ ਪਹਿਲੀ ਵਾਰ ਹੋਇਆ ਕਿ ਮਾਸੂਮ ਲੋਕਾਂ ਦੀਆਂ ਜਾਨਾਂ ਲਈਆਂ। ਠੀਕ ਆ, ਆਰਮੀ ਦਾ ਔਰ ਜਿਹੜੇ ਅੱਤਵਾਦੀ ਸੀ, ਇਹਨਾਂ ਦੇ ਆਪਸ 'ਚ ਟਕਰਾਅ ਤੇ ਹੁੰਦੇ ਰਹੇ ਆ ਇਤਿਹਾਸ 'ਚ, ਪਰ ਇਹ ਪਹਿਲੀ ਵਾਰ ਮੈਂ ਵੇਖਿਆ ਬਹੁਤ ਦਹਾਕਿਆਂ ਬਾਅਦ ਕਿ ਮਾਸੂਮ ਲੋਕ ਜਿਹੜੇ ਆ ਉਹਨਾਂ ਦੇ ਉੱਤੇ ਇਦਾਂ ਦਾ ਜ਼ੁਲਮ ਜਿਹੜਾ ਵਾ ਕੀਤਾ ਗਿਆ, ਜਿਹੜਾ ਕਿ ਬਹੁਤ ਹੀ ਮੰਦਭਾਗਾ। ਔਰ ਜਿਹੜੀ ਵੀ ਆਪਣਾ ਕੇਂਦਰ ਸਰਕਾਰ ਸਟੈਪ ਲੈ ਰਹੀ ਹੈ, ਅਸੀਂ welcome ਕਰਦੇ ਹਾਂ। ਪੂਰਾ ਦੇਸ਼ ਜਿਹੜਾ ਵਾ ਇੱਕ ਸੁਰਤਾ ਦੇ ਨਾਲ ਜਿਹੜਾ ਵਾ ਉਹ ਇਕੱਠਾ ਹੈ। ਉਹ ਕੁਝ ਛੱਪੜਾਂ ਦੀ ਸਫਾਈ ਦੇ ਕੰਮ ਤੇ ਪਾਸ ਹੋ ਗਏ ਆ, ਬਾਕੀ ਅਗਲੇ ਮਹੀਨੇ ਤੱਕ ਜਿਹੜਾ ਵਾ ਤਕਰੀਬਨ ਪੰਜਾਬ ਸਰਕਾਰ ਪੰਜਾਬ ਦੇ ਸਾਰੇ ਛੱਪੜਾਂ ਨੂੰ ਜਿਹੜਾ ਵਾ ਉਹਦੇ ਨਵੀਨੀਕਰਨ ਦੇ ਪ੍ਰੋਜੈਕਟ ਜਿਹੜੇ ਆ ਉਹ ਅਗਲੇ ਮਈ ਮਹੀਨੇ ਤੋਂ ਜਿਹੜੇ ਸ਼ੁਰੂ ਕੀਤੇ ਜਾ ਰਹੇ ਆ। ਸੋ ਬਹੁਤ ਵਧੀਆ ਢੰਗ ਦੇ ਨਾਲ, ਬਹੁਤ ਤੇਜ਼ੀ ਦੇ ਨਾਲ ਪੰਜਾਬ ਦੇ ਸਾਰੇ ਛੱਪੜਾਂ ਦਾ ਕੰਮ ਜਿਹੜਾ ਅਗਲੇ ਮਹੀਨੇ ਤੋਂ ਸ਼ੁਰੂ ਹੋ ਰਿਹਾ।